ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਕਬੀਰ ਮੇਰੀ ਸਿਮਰਣੀ ਰਸਨਾ ਉਪਰ ਰਾਮ। ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਰੈਣ ਦਿਨਸ ਪ੍ਰਭਾਤ ਤੁਹੈ ਹੀ ਗਾਵਣਾ, ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਭਗਤ ਜਨਾਂ ਕੈ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੈ, ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੈ, ਬਲ ਬਲ ਜਾਵਣਾ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਚੱਲ ਰਹੀ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੀ ਵਿਚਾਰ ਦੇ ਅੰਦਰ ਆਸਾ ਰਾਗ ਦੇ ਵਿੱਚ ਇਕੱਤੀਵਾਂ ਸ਼ਬਦ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ, ਜਿਸ ਦੀ ਵਿਚਾਰ ਦੇ ਨਾਲ ਪਿਛਲੇ ਦੋ ਤਿੰਨ ਦਿਨ ਤੋਂ ਆਪਾਂ ਰਲ ਮਿਲ ਕੇ ਸਾਂਝ ਪਾਉਂਦੇ ਆ ਰਹੇ ਹਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੂਆ ਵਿਖ ਖਾਏ ਰਹਾਉ। ਐ ਮੇਰੀਏ ਜਿੰਦੇ, ਜੇ ਤੂੰ ਚਾਹੁੰਦੀ ਆ ਵੀ ਮੈਨੂੰ ਮਾਇਆ ਮੋਹ ਦਾ ਤਾਪ ਨਾ ਹੋਵੇ, ਤੇ ਇਹਦੇ ਵਾਸਤੇ ਮੈਂ ਮੇਰੀ ਨੂੰ ਛੱਡ ਕੇ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਲਾਉਣੀ ਪੈਣੀ ਆ, ਤੇ ਫਿਰ ਇਹ ਰੋਗ ਦੂਰ ਹੋਊਗਾ। ਕੱਲ ਆਪਾਂ ਸ਼ਰਵਣ ਕੀਤਾ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਣੋ ਜਨੋ ਇਤ ਸੰਜਮ ਦੁਖ ਜਾਏ। ਪਰ ਗੁਰਮੁਖੋ, ਇਹ ਬੜਾ ਵੱਡਾ ਰੋਗ ਆ, ਇਸ ਨੂੰ ਕੇਵਲ ਔਰ ਕੇਵਲ ਗੁਰੂ ਕੇ ਸ਼ਬਦ ਦੇ ਰਾਹੀਂ ਹੀ ਸਮਾਪਤ ਕੀਤਾ ਜਾ ਸਕਦਾ, ਇਹਦਾ ਦੂਜਾ ਰਾਹ ਕੋਈ ਨਹੀਂ ਹੈ। ਜੇ ਆਪਾਂ ਕਹੀਏ ਨਾ ਵੀ ਕੋਈ ਸ਼ਾਰਟਕਟ ਜਾਂ ਛੋਟਾ ਰਸਤਾ ਮਿਲ ਜੇ, ਇੱਥੇ ਕੋਈ ਸ਼ਾਰਟ ਨਹੀਂ ਹੈ। ਇੱਥੇ ਤੇ ਗੁਰਮੁਖੋ ਘਾਲਣਾ ਕਮਾਈ ਕਰਨੀ ਪੈਣੀ ਆ, ਫਿਰ ਇਹ ਰੋਗ ਛੱਡੂਗਾ। ਸੋ ਆਓ ਇਸ ਦੇ ਅਗਲੇਰੇ ਬੰਦ ਅੰਦਰ ਬਾਪੂ ਜੋ ਫਰਮਾਨ ਕਰਦੇ ਆ, ਰਲ ਮਿਲ ਕੇ ਸਾਂਝ ਪਾਈਏ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਗੁਰੂ ਕੀ ਫਤਿਹ ਸਾਂਝੀ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਸਾਰੇ ਜਣੇ ਕਰਿਓ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਪਾਲਾ ਤਾਉ ਕਛੂ ਨਾ ਵਿਆਪੈ, ਰਾਮ ਨਾਮ ਗੁਣ ਗਾਏ।
ਡਾਕੀ ਕੋ ਚਿਤ ਕਛੂ ਨਾ ਲਾਗੈ, ਚਰਨ ਕਮਲ ਸ਼ਰਣਾਏ। ਜਿਸ ਪ੍ਰਕਾਰ ਪਿਛਲੇ ਦਿਨੀ ਬੇਨਤੀ ਕੀਤੀ ਵੀ ਇਹ ਸ਼ਬਦ ਦੇ ਅੰਦਰ ਬਾਪੂ ਮਲੇਰੀਏ ਦੇ ਬੁਖਾਰ ਦੀ ਬਾਤ ਸਾਨੂੰ ਪਾ ਕੇ ਤੇ ਸਮਝਾਉਣਾ ਚਾਹੁੰਦੇ ਆ, ਜਿਵੇਂ ਮਲੇਰੀਏ ਦਾ ਲੱਛਣ ਆ ਵੀ ਕਾਂਬਾ ਲੱਗੂ ਤੇ ਫਿਰ ਬੁਖਾਰ ਹੋਊਗਾ, ਇਸੇ ਤਰ੍ਹਾਂ ਗੁਰਮੁਖਾ ਮਾਇਆ ਮੋਹ ਦਾ ਤਾਪ ਜਦੋਂ ਚੜ੍ਹਦਾ, ਮੈਂ ਮੇਰੀ ਦਾ ਬੁਖਾਰ ਜਿਸ ਸਮੇਂ ਆਉਣਾ ਨਾ, ਉਸ ਸਮੇਂ ਜਿੰਦ ਨੂੰ ਬੜਾ ਕਾਂਬਾ ਛੱਡਦਾ। ਪਰ ਇਸ ਗੱਲ ਦਾ ਉਹਨਾਂ ਗੁਰਮੁਖਾਂ ਨੂੰ ਪਤਾ ਗੁਰਮੁਖੋ ਜਿਨ੍ਹਾਂ ਨੇ ਥੋੜਾ ਬਹੁਤ ਗੁਰੂ ਕਾ ਸ਼ਬਦ ਕਮਾਇਆ ਹੁੰਦਾ। ਬਾਕੀ ਸੰਸਾਰ ਤੇ ਇਹਦੇ ਵਿੱਚ ਓਤ ਪੋਤ ਆ, ਸੰਸਾਰ ਨੂੰ ਇਹ ਚੰਗਾ ਲੱਗ ਰਿਹਾ ਵਾ। ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਹਿ। ਮਾਇਆ ਰੂਪੀ ਸੱਪ ਨੇ ਸਾਰੇ ਜੱਗ ਨੂੰ ਆਪਣੇ ਕਲਾਵੇ ਵਿੱਚ ਲਿਆ ਹੋਇਆ, ਸਾਰਾ ਹੀ ਜੱਗ ਦੀ ਪਕੜ ਦੇ ਵਿੱਚ ਆ। ਤੇ ਜਦੋਂ ਸਾਰਾ ਜੱਗ ਹੀ ਗੁਰਮੁਖਾਂ ਦੀ ਪਕੜ ਵਿੱਚ ਆ, ਤੇ ਜੱਗ ਨੂੰ ਇਹ ਬੜਾ ਹੀ ਚਮਕੀਲਾ ਦਿਸਦਾ ਪਦਾਰਥ ਤੇ ਇਧਰ ਨੂੰ ਦੌੜਦਾ। ਜਿਸ ਪ੍ਰਕਾਰ ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮਦਾ ਭਰਮ ਭੁਲਾਇਆ। ਨਾਭੀ ਦੇ ਵਿੱਚ ਕਸਤੂਰ ਆਵਦੇ ਆ ਤੇ ਮਿਰਗ ਝਾੜ ਬੇਲਿਆਂ ਨੂੰ, ਮਿਰਗ ਕੰਦ ਮੂਲਾਂ ਨੂੰ, ਧਰਤੀ ਨੂੰ, ਪਾਣੀ ਨੂੰ ਸੁੰਘਦਾ ਫਿਰਦਾ ਵੀ ਇਹ ਸੁਗੰਧੀ ਇੱਥੋਂ ਆਉਂਦੀ ਹੋਣੀ ਆ। ਇਸੇ ਤਰ੍ਹਾਂ ਮਨੁੱਖ ਅਕਾਲ ਪੁਰਖ ਵਾਹਿਗੁਰੂ ਦੇ ਹਿਰਦੇ ਵਿੱਚ ਤੇ ਇਹ ਬਾਹਰ ਭਾਲਦਾ ਫਿਰਦਾ ਵਾ ਵੀ ਖੌਰੇ ਕਿਤੇ ਬਾਹਰ ਬੈਠਾ ਹੋ, ਕਿਉਂ ਇਹ ਮਾਇਆ ਨੇ ਪਰਦਾ ਹੀ ਐਸਾ ਪਾਇਆ ਹੋਇਆ। ਮਨਮੁਖ ਅਹੰਕਾਰੀ ਮਹਲ ਨਾ ਜਾਣੈ, ਖਿਨ ਆਗੈ ਖਿਨ ਪੀਛੈ। ਦੋ ਸ਼ਬਦ ਵਰਤੇ ਬਾਪੂ ਨੇ ਤੇ ਦੋਨੋਂ ਗੁਰਮੁਖ ਦੇ ਵਿੱਚ ਆ। ਪਾਲਾ ਤਾਊ ਕਛੂ ਨਾ ਵਿਆਪੈ, ਮਨਮੁਖ ਆਪਣੇ ਮਨ ਨੂੰ ਹੀ ਮੁਖੀ ਸਮਝਣਾ, ਜੋ ਮੈਂ ਕਰਦਾ ਉਹੀਓ ਠੀਕ ਆ, ਜਿਹੜਾ ਕਰਮ ਮੈਂ ਕਰ ਰਿਹਾ ਉਹਦੇ ਨਾਲ ਹੀ ਰੱਬ ਖੁਸ਼ ਹੋਊਗਾ। ਗੁਰੂ ਨੂੰ ਨਹੀਂ ਪੁੱਛਣਾ ਮਹਾਰਾਜ ਕੀ ਇਹ ਕਰਮ ਸਾਰਥਕ ਆ, ਮਹਾਰਾਜ ਜਿਹੜਾ ਇਹ ਕਰਮ ਮੈਂ ਕਰ ਰਿਹਾ ਇਹ ਅਕਾਰਥ ਆ। ਗੁਰੂ ਨੂੰ ਨਹੀਂ ਪੁੱਛਣਾ, ਨਹੀਂ ਮੈਂ ਗੁਰੂ ਨੂੰ ਵੱਡਾ ਵਾਂ, ਜਿਹੜਾ ਮੈਂ ਕਰਮ ਤੋਰੂੰਗਾ ਉਹੀ ਉਹ ਪ੍ਰਧਾਨ ਹੋਊਗਾ ਬਸ। ਗੁਰਮੁਖੋ ਇੱਥੇ ਹੀ ਸਾਡਾ ਸਾਰਾ ਜੰਜਾਲ ਜਿਹੜਾ ਉਹ ਉੰਝਲਿਆ ਹੋਇਆ, ਕਿਉਂਕਿ ਗੁਰੂ ਕਾ ਅਸੀਂ ਕਿਹਾ ਨਹੀਂ ਮੰਨ ਰਹੇ। ਗੁਰੂ ਕਾ ਕਿਹਾ ਮੰਨ ਲਈਏ ਤੇ ਇਹ ਜਿਹੜੀਆਂ ਉਂਝਲਾਂ ਮੈਂ ਸੁਲਝ ਜਾਣਗੀਆਂ। ਸਭ ਤੋਂ ਪਹਿਲਾ ਕਰਮ ਮਨਮੁਖ ਆਪਣੇ ਆਪ ਨੂੰ ਮੁਖੀ ਸਮਝਣਾ, ਜੋ ਮੇਰਾ ਮਨ ਕਹਿੰਦਾ ਮੈਂ ਉਹ ਕਰਮ ਕਰੂੰਗਾ ਬਸ, ਗੁਰੂ ਜੋ ਕਹਿੰਦਾ ਮੈਂ ਨਹੀਂ ਸੁਣਦਾ ਉਹ। ਪਹਿਲੀ ਗੱਲ ਤੇ ਇਹ। ਅਹੰਕਾਰੀ ਮਨਮੁਖ ਤੇ ਸੀ ਨਾਲ ਹੰਕਾਰ ਵੀ ਕਰੀ ਜਾਂਦਾ, ਜਿਹੜਾ ਕੰਮ ਮੈਂ ਕਰਦਾ ਨਾ ਮੈਂ ਉਹ ਸਹੀ ਹੁੰਦਾ ਵਾ, ਇਸ ਗੱਲ ਦਾ ਹੰਕਾਰ ਵੀ ਆ। ਉਹ ਕਰਮ ਗੁਰਮੁਖੋ ਧਰਮ ਦਾ ਹੋਵੇ, ਸਮਾਜਿਕ ਹੋਵੇ, ਇਹਦੇ ਨਾਲ ਨਹੀਂ ਕੋਈ ਲੈਣ ਦੇਣਾ, ਬਸ ਮੈਂ ਮੁਖੀ ਚਾਹੀਦਾ ਵਾ, ਮੇਰੇ ਅੰਦਰ ਜੋ ਆ ਮੈਂ ਉਹ ਕਰਾਂ ਬਸ। ਤੇ ਬਾਪੂ ਨੂੰ ਕਰਮਾਂ ਬਾਰੇ ਪੁੱਛਦਾ ਹੀ ਨਹੀਂ, ਬਾਪੂ ਮੈਂ ਕਰਮ ਕਿਹੜੇ ਕਰਾਂ। ਬਾਪੂ ਕਬੀਰ ਨੇ ਪੁੱਛਿਆ, ਏਡੀ ਵੱਡੀ ਮਹਾਨ ਹਸਤੀ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਇੱਕ ਮਿੱਕ, ਉਹ ਸਿੱਧਾ ਤੇ ਸਪਸ਼ਟ ਬਚਨ ਕਰਦੇ ਆ, ਮਾਲਕਾ ਮੈਨੂੰ ਨਹੀਂ ਪਤਾ ਕਰਮਾਂ ਦਾ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਹੇ ਅਕਾਲ ਪੁਰਖ, ਐ ਗੁਰੂ ਮੁਰਸ਼ਿਦ, ਮੈਨੂੰ ਨਹੀਂ ਪਤਾ ਮੇਰੇ ਕਰਮ ਸਹੀ ਹੈ ਜਾਂ ਗਲਤ, ਪਰ ਤੁਸੀਂ ਤਰਸ ਕਰੋ, ਤੁਹਾਨੂੰ ਤੇ ਪਤਾ ਵੀ ਕਿਹੜਾ ਕਰਮ ਸਹੀ ਹੈ ਤੇ ਕਿਹੜਾ ਗਲਤ ਆ, ਬਾਪੂ ਮੈਨੂੰ ਸਮਝਾਓ। ਪਰ ਕਦੋਂ ਜੀ? ਜਦੋਂ ਸਾਡੇ ਅੰਦਰ ਨਿਮਰਤਾ ਹੋ। ਅਜੇ ਤੇ ਔਗਣ ਸਾਨੂੰ ਇਹ ਲਈ ਬੈਠਾ, ਮਨਮੁਖ ਅਹੰਕਾਰੀ ਮਹਲ ਨਾ ਜਾਣੈ। ਅਕਾਲ ਪੁਰਖ ਵਾਹਿਗੁਰੂ ਜੀ ਹਿਰਦੇ 'ਚ ਵਸਦੇ ਆ, ਪਰ ਉਹਨਾਂ ਦਾ ਇਸ ਟਿਕਾਣੇ ਨੂੰ ਲੱਭਦਾ ਹੀ ਨਹੀਂ ਹੈ, ਘੋਖਦਾ ਹੀ ਨਹੀਂ ਹੈ। ਬਾਣੀ ਕਹਿੰਦੀ ਆ, ਸਾਨੂੰ ਉਪਦੇਸ਼ ਦਿੰਦੀ ਆ ਵੀ ਭਾਈ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਬੰਦਿਆ ਰੋਜ਼ ਆਪਣਾ ਹਿਰਦਾ ਖੋਜਿਆ ਕਰ, ਕਿੱਥੇ ਦੀ ਸਮਾਂ ਹੀ ਨਹੀਂ ਹੈ, ਟਾਈਮ ਹੀ ਨਹੀਂ ਬਣਦਾ। ਆਈ ਦੋ ਤਿੰਨ ਗੱਲਾਂ ਪੱਕੀਆਂ ਹੋਈਆਂ ਸਾਡੇ ਕੋਲ, ਇਦੋਂ ਅੱਗੇ ਤੇ ਹੈ ਹੀ ਕੱਖ ਨਹੀਂ। ਗੁਰਮੁਖੋ, ਬਾਪੂ ਕਹਿੰਦਾ ਖੋਜਿਆ ਕਰ ਇਹਨੂੰ ਰੋਜ਼। ਬਾਪੂ ਕਿਉਂ ਖੋਜਣਾ, ਇਹਦੇ ਚੋਂ ਕੀ ਲੱਭੂਗਾ, ਇੱਥੇ ਕੀ ਕੁਛ ਨਹੀਂ ਹੈ। ਕਹਿੰਦੇ ਕਮਲਿਆ ਦੇਖ, ਕਰੋੜਾਂ ਬ੍ਰਹਮੰਡ ਸਾਜ ਕੇ ਉਹਨਾਂ ਦੀ ਪ੍ਰਤਿਪਾਲਣਾ ਕੀਤੀ, ਤੇ ਜਿਹੜੇ ਕਰੋੜਾਂ ਬ੍ਰਹਮੰਡਾਂ ਵਿੱਚ ਉਹ ਵਸਦਾ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਮੈਂ ਇਸ ਕਰਕੇ ਖੋਜਣ ਨੂੰ ਕਹਿੰਦਾ, ਜਿਹਨੇ ਕਰੋੜਾਂ ਬ੍ਰਹਮੰਡ ਸਾਜੇ ਆ, ਉਹ ਸਾਰਾ ਕੁਝ ਇਹਦੇ ਵਿੱਚ ਹੀ ਟਿਕਾਈ ਬੈਠਾ, ਲੱਭ ਲੈ ਇਹਨੂੰ, ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਪਰ ਲੱਭੇ ਕਿਵੇਂ? ਮਨਮੁਖ ਅਹੰਕਾਰੀ ਮਹਿਲ ਨਾ ਜਾਣੈ। ਖਿਨ ਆਗੈ ਖਿਨ ਪੀਛੈ, ਇੱਕ ਕਰਮ ਧਰਮ ਦਾ ਕਰਦਾ, ਇੱਕ ਕਦਮ ਪੱਟ ਲੈਂਦਾ, ਗਾਂਹ ਰੱਖ ਲੈਂਦਾ। ਨਾਲ ਹੀ ਉਹ ਫਿਰ ਸਮਾਜ ਨੂੰ ਵੀ ਖੁਸ਼ ਕਰਨਾ, ਯਾਰ ਰਿਸ਼ਤੇਦਾਰ ਆ, ਆਰ ਪਰਿਵਾਰ ਆ, ਯਾਰ ਮਿੱਤਰ ਆ, ਇਹਨਾਂ ਨੂੰ ਨਹੀਂ ਖੁਸ਼ ਕਰਨਾ। ਕਦਮ ਚੱਕਿਆ ਪਿੱਛੇ ਰੱਖ ਲਿਆ, ਚਲੋ ਜੀ। ਬਾਪੂ ਕਹਿੰਦੇ ਦੋਨਾਂ 'ਚ ਹੀ, ਇੱਕ ਤੇ ਮਨਮੁਖਤਾਈ ਵਿੱਚ ਤੇ ਦੂਸਰਾ ਹੰਕਾਰ ਵਿੱਚ ਸੰਸਾਰ ਗਰਸਿਆ, ਬਸ ਇਹਨੂੰ ਹੀ ਸਾਰਾ ਕੁਝ ਸਮਝੀ ਜਾਂਦਾ। ਜਿਉ ਕੂਕਰ ਹਰ ਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ। ਜਿਵੇਂ ਹਲਕਿਆ ਹੋਇਆ ਕੁੱਤਾ ਦਸਾਂ ਹੀ ਦਿਸ਼ਾਵਾਂ ਵਿੱਚ ਦੌੜਿਆ ਭੱਜਿਆ ਫਿਰਦਾ ਨਾ, ਮਨੂਆ ਪਦਾਰਥਾਂ ਦੇ ਹਲਕਾਵੇ ਵਾਸਤੇ ਭੱਜਿਆ ਹੀ ਫਿਰਦਾ, ਕਿਵੇਂ ਮਿਲੂਗਾ, ਕਿਵੇਂ ਪੂਰੀ ਪਊਗੀ, ਆਹ ਤਾਂ ਬਣਦਾ ਹੀ ਨਹੀਂ ਕੁਛ, ਮਰ ਗਏ ਮਰ ਗਏ ਓਏ, ਬਸ ਭੱਜਿਆ ਫਿਰਦਾ। ਧਾਵੈ ਦਹਿ ਦਿਸ ਜਾਏ, ਦਸਾਂ ਹੀ ਦਿਸ਼ਾਵਾਂ ਵਿੱਚ ਭੱਜਿਆ ਫਿਰਦਾ ਮਨੂਆ। ਲੋਭੀ ਜੰਤ ਨਾ ਜਾਣਈ, ਜਿਸ ਮਨੁੱਖ ਦੇ ਅੰਦਰ ਲੋਭ ਦਾ ਗੁਰਮੁਖੋ ਕੁੱਤਾ ਭੌਂਕਣ ਲੱਗ ਗਿਆ। ਭਖ ਅਭਖ ਸਭ ਖਾਏ, ਖਾਣ ਯੋਗ ਤੇ ਨਾ ਖਾਣ ਯੋਗ, ਇਤਰਾਜ਼ ਯੋਗ ਪਦਾਰਥ ਸਭ ਖਾਈ ਜਾਂਦਾ। ਦੂਜਿਆਂ ਨਾਲ ਤੇ ਗੁਰਮੁਖੋ ਬੇਈਮਾਨੀਆਂ, ਠੱਗੀਆਂ, ਠੋਰੀਆਂ ਕਰਨੀਆਂ ਹੀ ਸੀ। ਹੁਣ ਜਿਨ੍ਹਾਂ ਨੇ ਜੰਮਿਆ, ਜਿਨ੍ਹਾਂ ਦੇ ਨਾਲ ਸਕੇ ਸੀਰ ਕੀਤੇ, ਮਾਂ ਦਾ ਦੁੱਧ ਜਿਨ੍ਹਾਂ ਨਾਲ ਸਾਂਝਾ ਸੀ, ਉਹਨਾਂ ਨੂੰ ਵੀ ਨਹੀਂ ਬਖਸ਼ਦਾ। ਬਾਪੂ ਕਹਿੰਦਾ ਹੁਣ ਸਭ ਨੂੰ ਖਾਈ ਜਾਂਦਾ, ਵੱਢੀ ਜਾਂਦਾ ਵਾ। ਆਹ ਹਾਲਾਤ ਨੇ ਇਸ ਮਨਮੁਖ ਦੇ। ਇਸ ਕਰਕੇ ਭਾਈ ਸਾਵਧਾਨ, ਜੇ ਇਸ ਪਾਲੇ ਤੋਂ ਬਚਣਾ, ਜੇ ਇਸ ਅੰਦਰ ਦੇ ਡਰ ਤੋਂ ਬਚਣਾ ਤੇ ਭਾਈ ਆ ਕਰਮ ਕਰੋ। ਪਾਲਾ ਤਾਊ ਕਛੂ ਨਾ ਵਿਆਪੈ, ਰਾਮ ਨਾਮ ਗੁਣ ਗਾਏ। ਜੇ ਤੁਸੀਂ ਮਾਇਆ ਡੈਣ ਦੇ ਪੰਜੇ ਚੋਂ ਬਚਣਾ ਚਾਹੁੰਦੇ ਹੋ, ਪਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ 'ਚ ਥਾਂ ਦਿਓ। ਕੇਵਲ ਕੁਝ ਮਿੰਟ ਨਹੀਂ, ਕੁਝ ਘੰਟੇ ਨਹੀਂ, ਮਾਰਗ ਚਲਤ ਹਰੇ ਹਰ ਗਾਈਏ। ਜਿੱਥੇ ਤੁਸੀਂ ਜਾ ਰਹੇ ਹੋ, ਬਸ ਤੁਰਿਆਂ ਜਾਂਦਿਆਂ ਰੱਬ ਦਾ ਨਾਮ ਹਿਰਦੇ 'ਚ ਧਾਰਨ ਕਰ ਲੋ। ਇਹੀ ਇੱਕ ਆਸਰਾ ਜਿਹਦੇ ਨਾਲ ਗੁਰਮੁਖੋ ਆਪਾਂ ਆਪਣੇ ਇਸ ਪਾਲੇ ਨੂੰ ਖਤਮ ਕਰ ਸਕਦੇ ਹਾਂ, ਇਸ ਰੋਗ ਨੂੰ ਖਤਮ ਕਰ ਸਕਦੇ ਹਾਂ। ਡਾਕੀ ਕੋ ਚਿਤ ਕਛੂ ਨਾ ਲਾਗੈ, ਚਰਨ ਕਮਲ ਸ਼ਰਣਾਏ। ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਕੇ ਮਾਇਆ ਦਾ ਲਾਲਚ ਜਿਹੜਾ ਉਹ ਨਾ ਅੰਦਰ ਜ਼ੋਰ ਪਾ ਸਕੂਗਾ ਤੇ ਨਾ ਹੀ ਮਾਇਆ ਸਹਿਮ ਬਣਾ ਸਕੂ, ਤੁਹਾਡੇ ਅੰਦਰ ਡਰ ਪੈਦਾ ਕਰ ਸਕੂ। ਤੁਸੀਂ ਅੰਦਰੋਂ ਨਿਰਭਉ ਨਿਰਵੈਰ ਹੋ ਜਾਓਗੇ। ਹੁਣ ਤਾਂ ਆਪਾਂ ਇਕੱਲਾ ਪੜ੍ਹਦੇ ਆਂ ਵੀ ਨਿਰਭਉ ਨਿਰਵੈਰ ਅਕਾਲ ਮੂਰਤ, ਫਿਰ ਸੱਚਮੁੱਚ ਅੰਦਰੋਂ ਹੋ ਜਾਂਗੇ। ਹੋ ਜਾਣਾ ਤੇ ਇਕੱਲਾ ਪੜ੍ਹਨਾ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਕਿਸੇ ਚੀਜ਼ ਨੂੰ ਪੜ੍ਹ ਕੇ ਗੁਰਮੁਖੋ ਉਹਦੇ ਤੇ ਅਮਲ ਕਰ ਲੈਣਾ ਤੇ ਜੀਵਨ ਸੁਖਾਲਾ ਹੋ ਜਾਂਦਾ। ਕਿਸੇ ਸ਼ਬਦ ਨੂੰ ਪੜ੍ਹ ਕੇ ਗੁਰਮੁਖੋ ਸੁਣ ਲੈਣਾ, ਪੜ੍ਹ ਲੈਣਾ, ਵਿਚਾਰ ਲੈਣਾ, ਪਰ ਅਮਲ ਨਾ ਕਰਨਾ, ਇਹਦੇ ਨਾਲ ਜੀਵਨ ਤਬਦੀਲ ਨਹੀਂ ਹੁੰਦਾ। ਹੁਣ ਆਪਾਂ ਇਕੱਲਾ ਪੜ੍ਹਦੇ ਨਿਰਭਉ ਨਿਰਵੈਰ, ਜਾਂ ਨਵਾਂ ਟ੍ਰੈਂਡ ਚਲਾ ਲੈਂਦੇ ਵੀ ਗੱਡੀਆਂ ਮੋਟਰਸਾਈਕਲਾਂ ਤੇ ਲਿਖ ਲਈਏ, ਇੱਥੇ ਤੱਕ ਹੀ ਆ। ਜੇ ਪ੍ਰਚਾਰਕ ਸਾਹਿਬਾਨਾਂ ਨੇ ਕਹਿ ਦਿੱਤਾ ਵੀ ਨਹੀਂ ਭਾਈ ਇਹ ਪੈਦਾ ਤੇਰੀ ਦਾਤਾਰ, ਇਹ ਇਕੱਲੀਆਂ ਗੱਡੀਆਂ ਮੋਟਰਸਾਈਕਲਾਂ ਵਾਸਤੇ ਕੋਠੀਆਂ ਵਾਸਤੇ ਨਹੀਂ, ਅਸੀਂ ਉੱਥੋਂ ਹਟੇ ਤੋਂ ਅਸੀਂ ਆ ਹੁਣ ਨਵਾਂ ਸ਼ੁਰੂ ਕਰ ਲਿਆ ਨਿਰਭਉ ਨਿਰਵੈਰ। ਦੱਸੋ ਤੇ ਸਹੀ ਕਿੱਥੇ ਅਸੀਂ ਨਿਰਵੈਰ ਹਾਂ ਤੇ ਕਿੱਥੇ ਅਸੀਂ ਨਿਰਭਉ ਹਾਂ। ਦਿਨ ਸਾਨੂੰ ਡਰਾਉਂਦੇ ਆ, ਥਿੱਤਾਂ ਸਾਨੂੰ ਡਰਾਈ ਜਾਂਦੀਆਂ। ਗੁਰਮੁਖੋ ਪੌਣਾ ਤੋਂ ਅਸੀਂ ਡਰੀ ਜਾਂਦੇ, ਹੁਣ ਤੇ ਪੌਣ ਪੈ ਗਈ, ਹੁਣ ਤੇ ਕੰਮ ਹੀ ਨਹੀਂ ਬਣਨਾ, ਹੁਣ ਕੁੱਤੇ ਨੇ ਕੰਨ ਝਾੜ ਤੇ ਹੁਣ ਬਿੱਲੀ ਲੰਘ ਗਈ। ਕਿੱਥੇ ਨਿਰਵੈਰ ਆ ਅਸੀਂ ਦੱਸੋ ਤੇ ਸਹੀ, ਕਿੱਥੇ ਨਿਰਭਉ ਆ? ਕੋਈ ਤੇ ਦੱਸੋ ਕਿ ਵੀ ਅਸੀਂ ਇੱਥੇ ਨਿਰਭਉ ਨਿਰਵੈਰ ਆ ਜੀ। ਨਾ ਉਹ ਭਾਈ ਲਿਖਣ ਨਾਲ ਨਹੀਂ, ਇਹਨੂੰ ਕਮਾਉਣ ਨਾਲ ਨਿਰਭਉ ਨਿਰਵੈਰਤਾ ਆਉਣੀ ਹੈ। ਜਦੋਂ ਉਹਨੂੰ ਥਾਂ ਦੇਵਾਂਗੇ ਨਾ ਅੰਦਰ, ਫਿਰ ਨਿਰਭਉ ਨਿਰਵੈਰ ਹੋਵਾਂਗੇ। ਗੁਰਮੁਖੋ ਕਿੱਥੇ ਭਾਈ ਕਨ੍ਹਈਆ ਸਾਹਿਬ ਲਿਖਿਆ ਤੇ ਨਹੀਂ ਨਾ ਉਹਨਾਂ ਨੇ ਮਸ਼ਕ ਤੇ ਵੀ ਮੈਂ ਨਿਰਭਉ ਨਿਰਵੈਰ, ਕਿ ਲਿਖਾਇਆ ਸੀ ਗੁਰੂ ਗੋਬਿੰਦ ਸਿੰਘ ਨੇ ਵੀ ਲਿਖ ਲਾ ਭਾਈ ਕਨ੍ਹਈਆ ਵੀ ਨਿਰਭਉ ਨਿਰਵੈਰ ਤੋਂ ਲਿਖ ਕੇ ਦਾ ਤੇ ਪਤਾ ਲੱਗ ਜਾਂਦਾ। ਹਾਏ ਪਾਣੀ, ਇੰਨੇ ਨਿਰਭਉ ਦੁਸ਼ਮਣ ਸੈਨਾ ਦੇ ਵੀ ਜਲ ਛਕਾਈ ਜਾਂਦੇ ਆ। ਇੰਨੇ ਵੈਰ ਤੋਂ ਰਹਿਤ ਨਿਰਵੈਰ, ਸਰੀਰ ਦੇਖਦੇ ਨਹੀਂ ਇਹ ਤੁਰਕ ਨਾ, ਹੱਥਾਂ ਤੇ ਫੱਟ ਲੱਗੇ ਹੋਏ ਆ, ਮੈਥੋਂ ਓਕ ਨਹੀਂ ਬਣਾਈ ਜਾਂਦੀ, ਤੂੰ ਮੁੱਖ ਕਰ ਓਕ ਮੈਂ ਆਪਣੇ ਹੱਥ ਦੀ ਬਣਾਉਣਾ, ਤੂੰ ਜਲ ਛਕ ਲਾ। ਆ ਨਿਰਭਉ ਨਿਰਵੈਰ ਆ, ਕਮਾਇਆ ਉਹਨਾਂ ਨੇ। ਤੇ ਗੁਰਮੁਖੋ ਅਸੀਂ ਕਿੱਥੇ ਕਿੱਥੇ ਖਲੋਤੇ ਆ, ਇਦਾਂ ਨਿਰਭਉ ਨਿਰਵੈਰ ਨਹੀਂ ਹੋਇਆ ਜਾਣਾ। ਇਹ ਧਿਆਨ ਵਿੱਚ ਰੱਖੋ, ਬਾਣੀ ਸਾਡੇ ਵਾਸਤੇ ਅਤੇ ਅਸੀਂ ਕਮਾਉਣੀ ਆ। ਫਿਰ ਚਰਨ ਕਮਲ ਸ਼ਰਨਾਏ, ਫਿਰ ਉਹਦੇ ਚਰਨ ਸ਼ਰਨ ਦੇ ਵਿੱਚ ਗੁਰਮੁਖੋ ਸਾਨੂੰ ਥਾਂ ਪ੍ਰਾਪਤ ਹੋਊਗੀ ਜਦੋਂ ਉਹਦੇ ਗੁਣਾਂ ਨੂੰ ਧਾਰਨ ਕਰਾਂਗੇ। ਸੰਤ ਕਿਰਪਾ ਪ੍ਰਸੰਤ ਪ੍ਰਸਾਦ ਭਏ ਕਿਰਪਾਲਾ, ਹੋਏ ਆਪ ਸਹਾਈ। ਗੁਣ ਨਿਧਾਨ ਨਿਤ ਗਾਵੈ ਨਾਨਕ, ਸਹਸਾ ਦੁਖ ਮਿਟਾਈ। ਸੰਤ ਪ੍ਰਸਾਦ, ਸੰਤ ਕੌਣ ਜੀ? ਕੋਈ ਬਾਹਰੀ ਨਹੀਂ, ਕਿਸੇ ਲਿਬਾਸ ਦਾ ਨਾਮ ਸੰਤ ਨਹੀਂ। ਵਰਦੀ ਤੇ ਕੇਵਲ ਦੱਸਦੀ ਆ ਗੁਰਮੁਖੋ ਇਸ ਕਿਸ ਸਕੂਲ ਦਾ ਸਿੱਖਿਆਰਥੀ ਆ। ਵਰਦੀ ਨਾਲ ਇਹ ਥੋੜਾ ਪਤਾ ਲੱਗਦਾ ਵੀ ਇਹ ਡਿਗਰੀ ਕਿਹੜੀ ਲਈ ਫਿਰਦਾ ਵਾ, ਵਰਦੀ ਨਾਲ ਨਹੀਂ। ਗੁਰਮੁਖੋ ਸੰਤ ਲਿਬਾਸ ਦਾ ਨਾਮ ਨਹੀਂ, ਸੰਤ ਆ ਗੁਣਾਂ ਦਾ ਨਾਮ। ਤੇ ਜਾਂ ਬਾਣੀ ਨੇ ਫਰਮਾਨ ਕੀਤਾ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ RAM ਹੈ ਏਕੋ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਵੇਕੋ। ਗੁਰੂ ਦਾ ਨਾਮ ਸੰਤਾ, ਜਾ ਕਾ ਨਾਉ ਬਵੇਕੋ। ਤੇ ਗੁਰੂ ਸੰਤਾ ਭਾਈ, ਤੇ ਬਾਪੂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇੱਥੇ ਗੁਰੂ ਮੁਰਸ਼ਿਦ ਦੀ ਮਹਿਮਾ ਫਰਮਾਨ ਕਰਦੇ ਆ। ਸੰਤ ਪ੍ਰਸਾਦ ਭਏ ਕਿਰਪਾਲਾ, ਹੋਏ ਆਪ ਸਹਾਈ। ਗੁਰੂ ਸੰਤ ਨੇ ਤਰਸ ਕੀਤਾ, ਰਹਿਮਤ ਕੀਤੀ, ਕਿਰਪਾ ਵਰਸਾਈ ਆਪਣੀ, ਦਿਆਲਤਾ ਦੇ ਘਰ ਵਿੱਚ ਆਏ ਤੇ ਦਿਆਲਤਾ ਦੇ ਘਰ ਵਿੱਚ ਆ ਕੇ ਉਹਨਾਂ ਨੇ ਐਸੀ ਰਹਿਮਤ ਦੀ ਵਰਖਾ ਕੀਤੀ ਕਿ ਗੁਰਮੁਖੋ ਜਿਸ ਪ੍ਰਮਾਤਮਾ ਨੂੰ ਬਾਹਰ ਭਾਲਦੇ ਫਿਰਦੇ ਸੀ ਨਾ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਹੁਣ ਉਹ ਐਸੇ ਹਿਰਦੇ ਰੂਪ ਘਰ ਦੇ ਵਿੱਚੋਂ ਹੀ ਪ੍ਰਾਪਤ ਹੋ ਗਏ। ਇਹ ਗੁਰੂ ਕੀ ਕਿਰਪਾ ਨਾਲ ਹੋਣਾ ਗੁਰਮੁਖੋ। ਗੁਰੂ ਤੇ ਕਿਰਪਾ ਕਰ ਰਹੇ ਆ, ਬਚਨ ਸਾਨੂੰ ਝੋਲੀ ਚ ਪਾ ਰਹੇ ਆ, ਪਰ ਇਹਨਾਂ ਬਚਨਾਂ ਨੂੰ ਸਾਂਭਣਾ ਨਾ ਸਾਂਭਣਾ ਇਹ ਸਾਡੇ ਮਨੂਏ ਦੀ ਫਿਤਰਤ ਆ। ਤੇ ਜਦੋਂ ਗੁਰੂ ਨੇ ਇਹ ਤਰਸ ਕੀਤਾ, ਰਹਿਮਤ ਕੀਤੀ, ਉਹਦੇ ਬਚਨਾਂ ਨੂੰ ਸਾਡੀ ਝੋਲੀ ਵਿੱਚ ਪਵਾਇਆ, ਹੋਏ ਆਪ ਸਹਾਈ ਤੇ ਮਾਇਆ ਡੈਣ ਤੋਂ ਬਚਾਉਣ ਵਾਸਤੇ, ਸਹਾਇਤਾ ਕਰਨ ਵਾਸਤੇ ਮੇਰੇ ਅੰਗ ਸੰਗ ਹੋ ਗਏ। ਪੜ੍ਹਦੇ ਆ ਨਾ ਗੁਰੂ ਕੀ ਬਾਣੀ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਹੁਣ ਗੁਰੂ ਮੇਰੇ ਸਦਾ ਹੀ ਅੰਗ ਸੰਗ ਰਹਿੰਦੇ ਆ, ਮਾਇਆ ਡੈਣ ਹੁਣ ਮੇਰਾ ਮੇਰੇ ਤੇ ਪ੍ਰਭਾਵ ਪਾਈ ਨਹੀਂ ਸਕਦੀ। ਗੁਰਮੁਖੋ, ਕੁੱਤੇ ਨੂੰ ਤੁਹਾਡੇ ਪੰਜ ਛੇ ਫੁੱਟ ਸਰੀਰ ਦਾ ਕੋਈ ਡਰ ਨਹੀਂ ਹੈ, ਪਰ ਤੁਹਾਡੇ ਹੱਥ ਦੇ ਵਿੱਚ ਨਾ ਗਿੱਠਕ ਦਾ ਭਾਵੇਂ ਛੋਟਾ ਜਿਹਾ ਡੰਡਾ ਪਕੜਿਆ ਹੋਵੇ, ਦੂਰ ਖਲੋਤਾ ਭੌਂਕਦਾ ਤੇ ਰਹੂਗਾ, ਨੇੜੇ ਨਹੀਂ ਆਉਂਦਾ। ਇਸੇ ਤਰ੍ਹਾਂ ਮਾਇਆ ਡੈਣ ਦੂਰ ਖਲੋਤੀ ਦੇਖੀ ਤੇ ਜਾ ਸਕਦੀ ਹੈ, ਪਰ ਗੁਰਮੁਖੋ ਤੁਹਾਡੇ ਤੇ ਪ੍ਰਭਾਵ ਨਹੀਂ ਪਾ ਸਕਦੀ। ਇਹ ਗੁਰੂ ਕੀ ਬਾਣੀ ਦਾ ਫੈਸਲਾ, ਇਸ ਫੈਸਲੇ ਨੂੰ ਆਪਾਂ ਕਮਾ ਲਈਏ, ਗੁਰੂ ਕੀ ਕਿਰਪਾ ਲੈ ਲਈਏ ਤੇ ਮਾਇਆ ਡੈਣ ਦੇ ਪੰਜੇ ਤੋਂ ਬਚ ਜਾਈਏ। ਫਿਰ ਇਹਦੇ ਨਾਲ ਹੋਇਆ ਕੀ, ਹੋਰ ਕੀ ਅਵਸਥਾ ਹੋਈ? ਗੁਣ ਨਿਧਾਨ ਨਿਤ ਗਾਵੈ ਨਾਨਕ, ਸਹਸਾ ਦੁਖ ਮਿਟਾਈ। ਹੁਣ ਗੁਰੂ ਦੀ ਕਿਰਪਾ ਦਾ ਸਦਕਾ ਨਿਤ, ਨੰਨੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਨਿਤ ਦਾ ਅਰਥ ਹਰ ਸਵਾਸ ਨਾਲ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਹੁਣ ਗੁਰਮੁਖੋ ਹਰ ਸਾਹ ਦੇ ਨਾਲ ਨਿਤ ਭਾਵ ਗੁਣਾਂ ਦਾ ਖਜ਼ਾਨਾ ਅਕਾਲ ਪੁਰਖ ਵਾਹਿਗੁਰੂ ਜੀ ਹਿਰਦੇ ਰੂਪ ਘਰ ਵਿੱਚ ਵਸ ਗਿਆ ਤੇ ਹੁਣ ਉਹਦੇ ਗੁਣ ਮੁੱਕਦੇ ਹੀ ਨਹੀਂ। ਗੁਰਮੁਖੋ ਅੱਠੇ ਪਹਿਰ ਉਹਦੇ ਗੁਣਾਂ ਨੂੰ ਗਾਈ ਜਾਈਏ ਤਾਂ ਵੀ ਉਹ ਤੋਟ ਨਾ ਆਵੇ, ਵੱਧਦੋ ਜਾਈ, ਵੱਧਦੇ ਹੀ ਜਾਂਦੇ ਆ। ਸਹਸਾ ਦੁੱਖ ਮਿਟਾਈ, ਮਾਇਆ ਦਾ ਸਹਿਮ ਦੁੱਖ ਦੂਰ ਕਰ ਦਿੱਤਾ ਉਸ ਕਿਰਪਾ ਨਿਧਾਨ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਨੇ।
ਗੁਰੂ ਪ੍ਰਮਾਤਮਾ ਦਾ ਜ਼ਾਹਰ ਰੂਪ ਆ। ਗੁਰੂ ਨੂੰ ਆਪਣੇ ਹਿਰਦੇ 'ਚ ਥਾਂ ਦਈਏ, ਫਿਰ ਭਾਈ ਆਪਣਾ ਸਭ ਦਾ ਵੀ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰਮਤਿ ਤੋਂ ਬਾਹਰ ਇੱਕ ਵੀ ਸ਼ਬਦ ਗੁਰਮੁਖੋ ਕਿਹਾ ਗਿਆ ਹੋਵੇ, ਆਪ ਜੀਆਂ ਨੇ ਆਪਣੇ ਅਣਜਾਣ ਦੇ ਸੇਵਾਦਾਰ ਸੰਗ ਮਾਫ ਕਰਨਾ। ਗੁਰਮਤਿ ਅਨੁਸਾਰ ਜੋ ਆਪ ਜੀ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ, ਇਹਨਾਂ ਬੇਨਤੀਆਂ ਨੂੰ ਧਿਆਨ ਵਿੱਚ ਰੱਖੋ। ਇੱਥੇ ਤੱਕ ਮਾਲਕ ਦੀ ਰਹਿਮਤ ਦਾ ਸਦਕਾ, ਆਪਣਾ ਇਹਦੇ ਵਿੱਚ ਕੋਈ ਗਿਆਨ ਧਿਆਨ ਨਹੀਂ ਹੈ। ਇਕੱਤੀ ਸ਼ਬਦ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਸੰਪੂਰਨ ਹੋਏ। ਇਹਨਾਂ ਸਮੂਹ ਸ਼ਬਦਾਂ ਦੀ ਵਿਚਾਰ ਕਰਦਿਆਂ ਹੋਇਆਂ ਤਮਾਮ ਭੁੱਲਾਂ ਗਲਤੀਆਂ ਨੂੰ ਆਪ ਜੀਆਂ ਨੇ ਖਿਮਾ ਕਰਨਾ, ਅਸੀਸ ਬਖਸ਼ਣੀ, ਅੱਗੇ ਵਾਸਤੇ ਮਾਲਕ ਦੀ ਪ੍ਰੇਮ ਭਾਵਨਾ ਬਖਸ਼ਿਸ਼ ਕਰਨ, ਤਾਂ ਜੋ ਸ਼ਬਦਾਂ ਨੂੰ ਗੁਰਮੁਖੋ ਗੁਰੂ ਕੇ ਪਾਵਨ ਪਵਿੱਤਰ ਬਚਨਾਂ ਨੂੰ ਆਪਾਂ ਕਮਾ ਸਕੀਏ, ਇਸ ਮਨੁੱਖਾ ਜਨਮ ਤੋਂ ਲਾਹਾ ਲੈ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਸਮਾਂ ਹੋਇਆ, ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਦਾਤਾਰ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।